ਠੀਕ ਆ।
ਬੱਚੇ ਦਾ ਕੁਝ ਵੀ ਖਰਚ ਨਹੀਂ ਸੀ ਹੋ ਰਿਹਾ, ਬਸ ਸਿਮਰਨ ਚੱਲ ਰਿਹਾ ਸੀ। ਬੱਚੇ ਦਾ ਇੱਕ ਝੱਲੀ ਕਾਗਜ਼ ਵਰਗੀ, ਮੋਮ ਦੇ ਪਿਆਜ਼ ਦੇ ਛਿਲਕੇ ਵਰਗੀ ਉਹਦੇ ਵਿੱਚ ਹੈ, ਤੇ ਉਹਦੇ ਅੰਦਰ ਜਿਹੜੀਆਂ ਨਸਾਂ ਨੇ ਉਹਨਾਂ ਦਾ ਕਨੈਕਸ਼ਨ ਇੱਥੇ ਧੁੰਨੀ ਤੇ ਆ। ਕਈ ਵਾਰੀ ਆਪਾਂ ਪੜ੍ਹਦੇ ਹਾਂ ਨਾ, ਜਦੋਂ ਰਾਵਣ ਮਰਦਾ ਨਹੀਂ ਹੈ ਤੇ ਵਿਭੀਸ਼ਣ ਭਗਵਾਨ ਸ਼੍ਰੀ ਰਾਮ ਜੀ ਨੂੰ ਕਹਿ ਰਿਹਾ ਹੈ, ਕਿਉਂਕਿ ਉਹਦੇ ਬਾਰੇ ਚਰਚਾ ਸੀ ਬੜੀ ਕਿ ਇਹਨੇ ਕਾਲ ਪਾਵੇ ਨਾਲ ਬੱਧਾ। ਤੇ ਭਗਵਾਨ ਸ਼੍ਰੀ ਰਾਮ ਜੀ ਵਿਭੀਸ਼ਣ ਨੂੰ ਪੁੱਛਦੇ ਨੇ ਕਿ ਇਹਦੀ ਮੌਤ ਦਾ ਕੋਈ ਰਾਜ ਤੈਨੂੰ ਪਤਾ ਹੈਗਾ? ਕਹਿੰਦਾ ਜੀ ਹਾਂ, ਸਾਰੀ ਛਾਤੀ ਤੇ ਇਹਨੇ ਕਵਚ ਪਹਿਨਿਆ, ਕਮਰ ਤੋਂ ਥੱਲੇ ਕਵਚ ਪਹਿਨਿਆ, ਸਿਰ ਤੇ ਇਹਨੇ ਹੈਲਮਟ ਪਹਿਨਿਆ, ਇੱਕ ਜਗ੍ਹਾ ਖਾਲੀ ਹੈ ਧੁੰਨੀ, ਉੱਥੇ ਅੰਮ੍ਰਿਤ ਕੁੰਡ ਹੈ। ਉਹ ਅੰਮ੍ਰਿਤ ਕੁੰਡ ਕਿਹੜਾ ਸੀ? ਬੰਦੇ ਦੇ ਸਰੀਰ ਦੇ ਅੰਦਰ 9999 ਨਾੜੀਆਂ ਨੇ ਤੇ ਉਹਨਾਂ ਨਾੜੀਆਂ ਦਾ ਸੰਗਮ ਹੈ ਇੱਥੇ। ਇਹ ਜਿਹੜੀ ਧੁੰਨੀ ਆ, ਇਹਦੇ ਵਿੱਚੋਂ ਨਾੜੂਆ ਮਾਂ ਦੇ ਸੰਬੰਧ ਨਾਲ ਜੁੜਿਆ, ਉਹਦੇ ਸਰੀਰ ਨਾਲ ਜੁੜਿਆ। ਤੇ ਜੋ ਮਾਂ ਦਾ ਬਲੱਡ ਸਰਕਲ ਆ, ਬੀਪੀ ਸਹੀ ਚੱਲਦਾ ਤੇ ਬੱਚੇ ਦਾ ਵੀ ਸਹੀ ਚੱਲਦਾ ਜਦੋਂ ਗਰਭ ਚ ਹੈ। ਜੇ ਮਾਂ ਦਾ ਬੀਪੀ ਵੱਧ ਗਿਆ ਤੇ ਬੱਚੇ ਦਾ ਵੀ, ਕਿਉਂਕਿ ਉਹੀ ਨਾੜਾਂ ਨੇ ਜਿਹਦੇ ਵਿੱਚ ਪ੍ਰੈਸ਼ਰ ਜਾਣਾ ਅੰਦਰ ਖੂਨ ਦਾ। ਮਾਂ ਦਾ ਬੀਪੀ ਲੋ ਹੋ ਗਿਆ ਤੇ ਬੱਚੇ ਦਾ ਵੀ। ਕੋਈ ਖਾਂਦਾ ਪੀਂਦਾ ਥੋੜੀ ਸੀ, ਮਾਂ ਦੇ ਖੂਨ ਦੇ ਨਾਲ ਹੀ ਉਹਦਾ ਸਰਕਲ ਚੱਲਦਾ ਸੀ। ਹੁਣ ਜਦੋਂ ਉਹਨੇ ਗਰਭ ਚੋਂ ਬਾਹਰ ਨਿਕਲ ਕੇ, ਜਿਹਨੂੰ ਆਪਾਂ ਕਹਿੰਦੇ ਜੀਵਨ ਲੈ ਲਿਆ, ਤੇ ਮਾਂ ਦੇ ਨਾਲੋਂ ਉਹਦਾ ਕਨੈਕਸ਼ਨ ਕੱਟ ਦਿੱਤਾ ਜਾਂਦਾ ਹੈ। ਜਦੋਂ ਉਹ ਨਾੜੂਆ ਕੱਟ ਦਿੱਤਾ, ਬ੍ਰਹਮ ਅਵਸਥਾ ਏ ਇੱਕ, ਤੇ ਉਦੋਂ ਟੈਨਸ਼ਨ ਹੋ ਗਈ ਬਈ ਹੁਣ ਜੀਵਨ ਕਿੱਦਾਂ ਚੱਲੇਗਾ। ਅੱਗੇ ਤੇ ਮਾਂ ਦੇ ਨਾਲ ਚੱਲਦਾ ਸੀ ਤੇ ਹੁਣ ਇਹ ਕੱਟ ਦਿੱਤਾ ਇਹਦੇ ਨੂੰ ਨਾੜੂਆ। ਤੇ ਦੂਸਰਾ, ਜਦੋਂ ਅਸੀਂ ਉਹਦੀ ਇੰਟਰੋਡਕਸ਼ਨ ਕਰਾ ਰਹੇ ਹੁੰਦੇ ਆ ਤੇ ਬੱਚਾ ਭੁੱਬਾਂ ਮਾਰ ਮਾਰ ਕੇ ਰੋਣ ਲੱਗ ਜਾਂਦਾ, ਕਿਉਂਕਿ ਮਾਂ ਦੇ ਗਰਭ ਨੂੰ ਅਗਨ ਕੁੰਡ ਕਿਹਾ ਏ, ਇਹਨੂੰ ਕੁੰਭੀ ਨਰਕ ਵੀ ਕਿਹਾ ਕਿ ਪੁੱਠਾ ਲਟਕਿਆ ਏ ਤੇ ਮਾਂ ਦਾ ਮਲ ਮੂਤਰ ਜਿਹੜਾ ਉਹ ਬੱਚੇ ਦੇ ਮੂੰਹ ਥਾਣੀ ਆ ਰਿਹਾ ਉੱਤੋਂ ਦੀ, ਮੂੰਹ ਦੇ ਉੱਤੋਂ ਦੀ।
ਇਸ ਕੁੰਭੀ ਨਰਕ ਚੋਂ ਬਾਹਰ ਨਿਕਲਿਆ ਹੈ ਤੇ ਦੂਜਾ ਜਿਹੜਾ ਜੰਜਾਲ ਹੈ ਮਾਇਆ ਦਾ ਫੈਲ ਗਿਆ। ਆ ਤੇਰੀ ਭੂਆ, ਮਾਮੀ, ਮਾਸੀ। ਉਸ ਵਕਤ ਬੱਚੇ ਦੀ ਬ੍ਰਹਮ ਅਵਸਥਾ ਹੈ ਤੇ ਬੱਚਾ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ। ਕੁਝ ਨਹੀਂ ਸੁੱਝਦਾ ਉਹਨੂੰ, ਉਹ ਰੋਣ ਲੱਗ ਜਾਂਦਾ। ਰੋਂਦਾ ਪਤਾ ਕਿਉਂ ਹੈ? ਗੁਰੂ ਸਾਹਿਬ ਜੀ ਸਮਝਾਉਂਦੇ, ਕਹਿੰਦੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਮਾਇਆ ਠੱਗੀ ਦਾ ਜਾਲ ਚੱਲ ਪਿਆ। ਮਹਾਰਾਜ ਕਹਿੰਦੇ ਪੂਰਬ ਜਨਮ।